ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ। ਹੱਕ ਇੱਥੇ ਰੱਖ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। 3 ਤੋਂ 6 ਸਾਲ ਦੇ ਬੱਚੇ ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ। ਮੁਲਾਜ਼ਮਾਂ ਦੀ ਦੋਖੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਮੁਲਾਜ਼ਮ ਯੂਨੀਅਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕੇਂਦਰ ਸਰਕਾਰ ਮੁਰਦਾਬਾਦ!
ਮੁਰਦਾਬਾਦ!
ਹਾਏ ਹਾਏ!
ਹਾਏ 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 ਹਾਏ!
ਜ਼ੋਰ ਦੀ ਪਿੱਟੋ, ਹਾਏ ਹਾਏ!
ਹਾਏ ਹਾਏ ਹਾਏ! ਹੱਕ ਸਾਡਾ ਹੱਕ!
3 ਤੋਂ 6 ਸਾਲ ਦੇ ਬੱਚੇ ਸਾਡਾ ਹੱਕ!
ਸਾਡਾ ਹੱਕ, ਸਾਡਾ ਹੱਕ!
ਹੱਕ ਲਵਾਂਗੇ ਏਕੇ ਨਾਲ।
ਲੋੜ ਪਈ ਸੰਘਰਸ਼ਾਂ ਨਾਲ।
ਮੇਰਾ ਨਾਮ ਰੁਪਿੰਦਰ ਬਾਵਾ, ਜ਼ਿਲ੍ਹਾ ਸਕੱਤਰ। ਸਾਨੂੰ ਇਹ ਸਰਕਾਰਾਂ ਤੋਂ ਵੈਸੇ ਤਾਂ ਉਮੀਦਾਂ ਹੁੰਦੀਆਂ ਹੀ ਨਹੀਂ, ਪਰ ਬਾਰ-ਬਾਰ ਅਸੀਂ ਸੁਣਦੇ ਆ ਰਹੇ ਸੀ ਕਿ ਸਰਕਾਰ ਹੁਣ ਬਜਟ 'ਚ ਕੁਛ ਦਊਗੀ, ਤਾਂ ਪਹਿਲਾਂ ਦੀ ਤਰ੍ਹਾਂ ਇਸ ਵਾਰ ਵੀ ਜਿਹੜਾ ਬਜਟ ਹੈ ਉਹ ਬਿਲਕੁਲ ਖਾਲੀ ਹੈ। ਸਾਨੂੰ ਬਜਟ 'ਚ ਕੁਛ ਨਹੀਂ ਦਿੱਤਾ। ਤੇ ਨਹੀਂ ਤਾਂ ਅਸੀਂ ਸੁਣਦੇ ਹੀ ਆ ਰਹੇ ਸੀ ਕਿ ਗੌਰਮੈਂਟ 15,000, 22,000, 26,000 ਜਿਹੜਾ ਹੈਗਾ ਸੈਂਟਰ ਗੌਰਮੈਂਟ ਸਾਡਾ ਕੰਮ ਨੂੰ ਦੇਖਦੇ ਹੋਏ ਕਰੂਗੀ, ਕਿਉਂਕਿ ਜਿਹੜੀ ਆਂਗਣਵਾੜੀਆਂ ਦਾ ਪਹਿਲਾਂ ਵਾਲਾ ਕੰਮ ਨਹੀਂ ਹੁਣ ਰਿਹਾ। ਆਂਗਣਵਾੜੀਆਂ ਦੇ ਵਿੱਚ ਪੋਸ਼ਣ ਟਰੈਕਰ ਦੇ ਨਾਮ ਤੇ ਮੋਬਾਈਲ ਤੇ ਅਸੀਂ ਡਾਟਾ ਸਾਰਾ ਅਪਲੋਡ ਕਰ ਰਹੇ ਹਾਂ ਤੇ ਉਹ ਪੋਸ਼ਣ ਟਰੈਕਰ ਸਵੇਰ 7 ਵਜੇ ਖੁੱਲ੍ਹਦਾ ਤੇ ਰਾਤੀ 10 ਵਜੇ ਬੰਦ ਹੁੰਦਾ, ਜਦੋਂ ਕਿ ਸਾਡੀ ਔਨ ਡਿਊਟੀ 1 ਵਜੇ ਤੱਕ ਹੈ, ਪਰ ਉਹ ਪੋਸ਼ਣ ਟਰੈਕਰ ਦਾ ਕੰਮ ਹੈ ਜਿਹੜਾ ਉਹ ਰਾਤ ਨੂੰ ਸਾਨੂੰ 10 ਵਜੇ ਤੱਕ ਹੀ ਕਰਨਾ ਪੈਂਦਾ। ਕਦੇ ਹੋਮ ਵਿਜ਼ਿਟ ਆ ਗਿਆ, ਕਦੇ ਬੱਚਿਆਂ ਦਾ ਵੇਟ ਆ ਗਿਆ, ਕਦੇ ਉਸ 'ਤੇ ਕੁਛ ਆ ਜਾਂਦਾ, ਕਦੇ ਕੁਛ ਆ ਜਾਂਦਾ, ਮਤਲਬ ਸਾਰਾ ਦਿਨ ਉਹ ਚੱਲਦਾ ਹੀ ਰਹਿੰਦਾ। ਇਸ ਕਰਕੇ ਹੋਰ ਮਹਿਕਮਿਆਂ ਦੇ ਮੁਕਾਬਲੇ ਜਿਹੜਾ ਆਂਗਣਵਾੜੀ ਵਿਭਾਗ ਆ, ਇਹ ਇੰਨਾ ਜ਼ਿਆਦਾ ਕੰਮ ਦੇ ਰਿਹਾ ਜਿਹਦੀ ਕੋਈ ਗਿਣਤੀ ਮਿਣਤੀ ਨਹੀਂ, ਕਿਉਂਕਿ ਪਹਿਲਾਂ ਵੀ ਸਾਡੇ 12, 14, 16 ਰਜਿਸਟਰ ਸੀ ਜਿਹੜੇ ਅਸੀਂ ਕੰਮ ਕਰ ਰਹੇ ਸੀ ਲਗਾਤਾਰ। ਕਦੇ ਪੈਨਸ਼ਨਾਂ ਦੀ ਪੜਤਾਲ ਆ ਗਈ, ਕਦੇ ਕੋਈ ਸਰਵੇ ਆ ਗਏ, ਕੋਈ ਗਿਣਤੀ ਨਹੀਂ ਸਰਵੇ ਦੀ। ਸਾਡੇ ਵਿਭਾਗ ਤੋਂ ਇਲਾਵਾ ਹੋਰ ਵੀ ਵਿਭਾਗਾਂ ਦੇ ਸਰਵੇ ਡੀਸੀ ਸਾਹਿਬ ਰਾਹੀਂ ਮਤਲਬ ਸਾਥੋਂ ਕਰਵਾਏ ਜਾਂਦੇ ਆ। ਜਿਵੇਂ ਕਿ ਇਸ ਵਾਰ ਪਰਾਲੀਆਂ ਦਾ ਵੀ ਮਤਲਬ ਸਾਨੂੰ ਉਹਦੇ ਵਿੱਚ ਵੀ ਇਨਵੋਲਵ ਕੀਤਾ ਗਿਆ ਕਿ ਅਸੀਂ ਦੇਖ ਰੇਖ ਰੱਖਣੀ ਆ। ਮਤਲਬ ਕੋਈ ਗਿਣਤੀ ਨਹੀਂ ਸਾਡੇ ਕੰਮਾਂ ਦੀ। ਮੈਨੂੰ ਲੱਗਦਾ ਵੀ ਹਰ ਵਿਭਾਗ ਤੋਂ ਜ਼ਿਆਦਾ ਜਿਹੜਾ ਕੰਮ ਹੈ ਉਹ ਸਿਰਫ ਆਂਗਣਵਾੜੀ ਤੋਂ ਲਿਆ ਜਾ ਰਿਹਾ। ਅਗਲਾ ਅਸੀਂ ਜਿਸ ਤਰ੍ਹਾਂ ਅੱਜ ਬਜਟ ਦੀਆਂ ਕਾਪੀਆਂ ਸਾੜੀਆਂ, ਸੈਂਟਰ ਸਰਕਾਰ ਨੇ ਜੋ ਸਾਡਾ ਰੱਖਿਆ ਨਹੀਂ ਕੁਛ ਬਜਟ, ਤਾਂ ਆਉਣ ਵਾਲਾ ਸੰਘਰਸ਼ ਬਹੁਤ ਤੇਜ਼ੀ ਭਰਿਆ ਹੋਊਗਾ ਤੇ ਕੀ ਹੋਊਗਾ ਉਹ ਆਉਣ ਵਾਲੇ ਟਾਈਮ 'ਚ ਹੀ ਪਤਾ ਲੱਗੂਗਾ।
ਮੇਰਾ ਨਾਮ ਕਰਮਜੀਤ ਕੌਰ, ਮੈਂ ਬਲਾਕ ਮਹਿਲ ਕਲਾਂ ਦੀ ਪ੍ਰਧਾਨ ਤੇ ਜ਼ਿਲ੍ਹੇ ਦੀ ਮੀਤ ਪ੍ਰਧਾਨ। ਹਾਂਜੀ, ਤੇ ਸਾਡਾ ਜਿਹੜਾ ਮੇਨ ਮਕਸਦ ਆ, ਅੱਜ ਸਾਨੂੰ ਬਹੁਤ ਉਮੀਦਾਂ ਸੀ ਸੈਂਟਰ ਸਰਕਾਰ ਤੋਂ ਵੀ ਸ਼ਾਇਦ ਸਾਨੂੰ ਬਜਟ ਦੇ ਵਿੱਚ ਕੁਝ ਦਿੱਤਾ ਜਾਊਗਾ, ਪਰ ਸਾਨੂੰ ਅੱਖੋਂ ਪਰੋਖੇ ਕੀਤਾ ਗਿਆ। ਸਾਨੂੰ ਬਜਟ ਦੇ ਵਿੱਚ ਬੱਚਿਆਂ ਲਈ ਤੇ ਗਰਭਵਤੀ ਮਹਿਲਾਵਾਂ ਲਈ ਜਾਂ ਆਂਗਣਵਾੜੀ ਵਰਕਰਾਂ ਲਈ, ਜੋ ਇੰਨੇ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੀਆਂ ਸੀ, ਕੋਈ ਮਾਣ ਭੱਤੇ ਵਿੱਚ ਨਹੀਂ ਵਾਧਾ ਕਰਿਆ ਗਿਆ, ਕੁਝ ਵੀ ਨਹੀਂ ਦਿੱਤਾ ਗਿਆ। ਉਸ ਦੇ ਸੰਬੰਧ ਵਿੱਚ ਅਸੀਂ ਇੱਥੇ ਅੱਜ ਡੀਸੀ ਦਫ਼ਤਰ ਕਾਪੀਆਂ ਸਾੜੀਆਂ ਬਜਟ ਦੀਆਂ। ਤੇ ਅੱਗੇ ਜੋ ਸਾਡੇ ਬੱਚੇ ਨੇਗੇ, ਉਹ 2017 ਤੋਂ ਅਸੀਂ ਸੰਘਰਸ਼ ਕਰਦੇ ਆ ਰਹੇ ਹਾਂ ਕਿ ਸਾਡੇ ਬੱਚੇ ਆ ਜਿਹੜੇ ਵਾਪਸ ਸਾਨੂੰ ਆਂਗਣਵਾੜੀ ਸੈਂਟਰਾਂ 'ਚ ਦਿੱਤੇ ਜਾਣ, ਕਿਉਂਕਿ ਜਿਹੜੇ ਉਹ ਬੱਚੇ ਨੇ ਬਹੁਤ ਛੋਟੇ ਨੇਗੇ, ਉਹਨਾਂ ਦੇ ਭਵਿੱਖ ਨਾਲ ਆ ਜਿਹੜੀ ਸਰਕਾਰ ਬਹੁਤ ਵੱਡਾ ਖਿਲਵਾੜ ਕਰ ਰਹੀ ਆ। ਕਿਉਂਕਿ ਜੋ ਜਿਹੜਾ 3 ਸਾਲ ਦਾ ਬੱਚਾ ਰੋਂਦਾ ਕੁਰਲਾਉਂਦਾ ਆਂਗਣਵਾੜੀ 'ਚ ਆਉਂਦਾ ਸੀ, ਆਂਗਣਵਾੜੀ ਉਹਨੂੰ ਇੱਕ ਆਪਦੇ ਬੱਚੇ ਦੀ ਤਰ੍ਹਾਂ ਸਾਂਭਦੀ ਸੀ, ਪਰ ਜਦੋਂ ਉਹਨਾਂ ਨੂੰ ਕਲਾਸਾਂ ਦੇ ਵਿੱਚ ਬਿਠਾਇਆ ਜਾਂਦਾ, ਪਰ ਬੱਚੇ ਨੂੰ 2 ਘੰਟੇ ਲਈ ਬਿਠਾਇਆ ਜਾਂਦਾ, ਉਸ ਤੋਂ ਬਾਅਦ ਮਾਂ-ਬਾਪ ਨੂੰ ਕਿਹਾ ਜਾਂਦਾ ਵੀ ਤੁਸੀਂ ਇਹਨਾਂ ਨੂੰ ਸੈਂਟਰਾਂ ਦੇ ਵਿੱਚੋਂ ਆ ਕੇ ਲੈ ਜਾਓ, ਜਦੋਂ ਕਿ ਸਾਡੀ ਤਾਂ ਹੈਲਪਰ ਲੈ ਕੇ ਆਉਂਦੀ ਸੀ, ਛੱਡ ਕੇ ਆਉਂਦੀ ਸੀ, ਉਹ ਬੱਚੇ ਦੀ ਸਾਡੀ ਜ਼ਿੰਮੇਵਾਰੀ ਬਣ ਜਾਂਦੀ ਸੀ। ਪਰ ਜਿਹੜੇ ਹੁਣ ਉਹ ਆਂਗਣਵਾੜੀ ਦੇ ਬੱਚੇ ਨੇ, ਉਹ ਜਿਵੇਂ ਕੋਈ ਆਏ ਨਹੀਂ ਵੀ ਆਪਾਂ ਬੇਅਵਾਰਾ ਛੱਡੇ ਹੋਏ ਪਸ਼ੂ ਹੁੰਦੇ ਨੇ, ਉਸ ਤਰ੍ਹਾਂ ਫਿਰਦੇ ਨੇ। ਕੋਈ ਆ ਕੇ ਲੈ ਗਿਆ, ਉਹਨਾਂ ਨੇ ਕਲਾਸ ਤੋਂ ਬਾਹਰ ਕਰ ਦਿੰਦੇ ਆ। ਕਈ ਵਾਰ ਮਾਂ-ਬਾਪ ਲੇਟ ਵੀ ਹੋ ਜਾਂਦੇ ਨੇ ਜਾਂ ਕਿਵੇਂ ਹੁੰਦੇ ਨੇ, ਪਰ ਉਹ ਬੱਚੇ ਕੋਈ ਕੰਧ ਤੇ ਚੜ੍ਹਿਆ ਫਿਰਦਾ, ਕੋਈ ਬਾਥਰੂਮ ਆ, ਪਰ ਅਸੀਂ ਫੇਰ ਵੀ ਲਿਆ ਕੇ ਉਹਨਾਂ ਨੂੰ ਆਪਦੇ ਕੋਲੇ ਬਿਠਾਉਂਦੇ ਆ।
ਜੇ ਪਹਿਲਾਂ ਦੀ ਗੱਲ ਕਰੀਏ ਜੀ, ਪਹਿਲਾਂ ਆਂਗਣਵਾੜੀ ਕਿੰਨੇ ਬੱਚੇ ਸੀ, ਹੁਣ ਕਿੰਨੇ ਰਹਿ ਗਏ ਜੀ?
ਪਹਿਲਾਂ ਆਂਗਣਵਾੜੀ ਦੇ ਵਿੱਚ ਜੇ ਮੈਂ ਆਪਦੇ ਸੈਂਟਰ ਦੀ ਗੱਲ ਕਰਾਂ ਤਾਂ ਮੇਰੇ ਕੋਲ 30-35 ਦੇ ਕਰੀਬ ਬੱਚੇ ਡੇਲੀ ਆਉਂਦੇ ਸੀ ਤੇ ਹੁਣ ਵੀ ਮੇਰੇ ਕੋਲ ਜਿਹੜੀ ਬੱਚਿਆਂ ਦੀ ਗਿਣਤੀ ਆ 25-26 ਹੈਗੀ ਆ। ਪਰ ਕਈ ਸੈਂਟਰ ਨੇ ਜਿਹੜੇ ਸਕੂਲਾਂ ਤੋਂ ਬਾਹਰ ਵੀ ਲੱਗਦੇ ਨੇ, ਸਕੂਲਾਂ 'ਚ ਵੀ ਨੇ। ਕਈ ਜਿਹੜੇ ਟੀਚਰ ਨੇ ਉਹ ਬੱਚੇ ਦੇ ਦਿੰਦੇ ਨੇ, ਕਈ ਟੀਚਰ ਇਸ ਤਰ੍ਹਾਂ ਦੇ ਨੇ ਉਹ ਬੱਚੇ ਨਹੀਂ ਭੇਜਦੇ। ਪਰ ਸਾਡੇ ਕੋਲੇ ਕਈ ਸੈਂਟਰ ਨੇਗੇ, ਉਹਨਾਂ ਵਿੱਚ ਜਿਹੜੇ ਆ 10 ਵਜੇ ਤੱਕ ਉਹ ਬੱਚੇ ਰੱਖਦੇ ਆ, ਘੰਟਾ ਕੀ ਰੱਖਦੇ ਆ, ਸਾਨੂੰ 9 ਵਜੇ ਲੱਗਦਾ, 10 ਵਜੇ, 10, 10:30 ਵਜੇ ਉਹ ਸਾਡੇ ਕੋਲ ਬੱਚੇ ਭੇਜ ਦਿੰਦੇ ਨੇ। ਪਰ
ਤੁਹਾਡੇ ਵੱਲੋਂ ਕਿੰਨਾ ਟਾਈਮ ਰੱਖਿਆ ਜਾ ਰਿਹਾ ਸੀ ਪਹਿਲਾਂ?
ਸਾਡੇ ਕੋਲੇ ਪਹਿਲਾਂ 9 ਵਜੇ ਆਉਂਦਾ ਸੀ, 1 ਵਜੇ ਤੱਕ ਸਾਡੇ ਕੋਲ ਬੱਚਾ ਰਹਿੰਦਾ ਸੀ। ਅਸੀਂ ਉਹਨਾਂ ਨੂੰ ਨਾਸ਼ਤਾ ਵੀ ਖਵਾਉਂਦੇ ਸੀ, ਘਰੇ ਵੀ ਛੱਡ ਕੇ ਆਉਂਦੇ ਸੀ, ਲੈ ਕੇ ਵੀ, ਉਹਨਾਂ ਦੀ ਸਾਫ਼ ਸਫਾਈ ਦਾ ਜਿਹੜਾ ਜ਼ਿੰਮੇਵਾਰੀ ਸੀ ਉਹ ਵੀ ਸਾਡੀ ਸੀ। ਐਕਟੀਵਿਟੀਆਂ ਕਰਾਉਂਦੇ ਸੀ ਬੱਚਿਆਂ ਨੂੰ, ਪੜ੍ਹਾਉਂਦੇ ਵੀ ਸੀ। ਜਦੋਂ ਕਿ ਸਾਡੇ ਕੋਲੋਂ ਬੱਚੇ ਪੂਰੇ ਐਕਟਿਵ ਹੋ ਕੇ ਜਾਂਦੇ ਸੀ, 100 ਤੱਕ ਗਿਣਤੀ, 1 2 ABC, ਅਸੀਂ ਕੋਈ ਵੀ ਉਹਨਾਂ 'ਚ ਕਸਰ ਨਹੀਂ ਸੀ ਛੱਡਦੇ ਵੀ ਬੱਚਾ ਉਹ ਪਹਿਲੀ 'ਚ ਜਾਣ ਯੋਗ ਨਾ ਹੋਵੇ। ਪਰ ਜਦੋਂ ਹੁਣ ਉਹਨਾਂ ਨੇ ਉੱਥੇ ਪ੍ਰੀ ਨਰਸਰੀ ਤੋਰੀ ਆ, ਤਾਂ ਉਹ ਸਿਰਫ ਜਿਹੜੇ ਪ੍ਰੀ ਨਰਸਰੀ ਵਾਲੇ ਬੱਚੇ ਨੇ ਉਹ ਤਾਂ ਇੱਕ ਸਾਈਡ ਤੇ ਹੀ ਰੱਖਦੇ ਆ ਉਹਨਾਂ ਨੂੰ। ਜੇ ਅਸੀਂ ਸੋਚੀਏ, ਉਹ ਨਾ ਤਾਂ ਹੁਣ ਸਾਤੋਂ ਡਰਦੇ ਨੇ, ਨਾ ਉਹਨਾਂ ਤੋਂ ਡਰਦੇ ਨੇ। ਜਦੋਂ ਉਹ ਸਾਡੇ ਕੋਲੇ ਆਉਂਦੇ ਨੇ, ਜਦੋਂ ਨਾ ਤੁਸੀਂ ਕੁਛ ਪੁੱਛਦੇ, ਉਹਨਾਂ ਨੂੰ ਕੁਛ ਨਹੀਂ ਆਉਂਦਾ ਹੁੰਦਾ। ਜਦੋਂ ਕਿ ਸਾਡੇ ਕੋਲੇ ਉਹ ਪੋਇਮਾਂ ਵੀ ਬੋਲਦੇ ਸੀ, ਸਾਰਾ ਕੁਛ ਬੋਲਦੇ ਸੀ, ਪਰ ਹੁਣ ਉਹਨਾਂ ਨੂੰ ਆਇਆ ਵੀ ਸਾਡੀ ਟੀਚਰ ਪਰ ਸ਼ਾਇਦ ਉਹ ਇਹਨਾਂ ਕੋਲ ਤਾਂ ਅਸੀਂ ਖਾਣਾ ਖਾਣ ਹੀ ਆਉਂਦੇ ਹਾਂ।
ਹਾਂਜੀ, ਮੈਂ ਬਲਰਾਜ ਕੌਰ, ਜ਼ਿਲ੍ਹਾ ਪ੍ਰਧਾਨ। ਜਿਹੜੀਆਂ ਅਸੀਂ ਅੱਜ ਬਜਟ ਦੀਆਂ ਕਾਪੀਆਂ ਸਾੜੀਆਂ ਨੇ, ਸਾਨੂੰ ਸੈਂਟਰ ਸਰਕਾਰ ਤੇ ਇੰਨਾ ਰੋਸ ਹੈ ਕਿ 2018 ਤੋਂ ਬਾਅਦ ਸਾਡਾ ਇੱਕ ਨਵਾਂ ਪੈਸਾ ਵੀ ਨਹੀਂ ਵਧਾਇਆ, ਜਦ ਕਿ ਮਹਿੰਗਾਈ 2018 ਤੋਂ 2025 ਆ ਗਿਆ, ਤਕਰੀਬਨ ਦੁੱਗਣੀ ਹੋ ਗਈ, ਤੇ ਸਾਡੇ ਚੁੱਲ੍ਹੇ ਕਿਵੇਂ ਚੱਲਣ? ਅਸੀਂ ਆਪ ਵੀ ਹਾਂ, ਅਸੀਂ ਆਂਗਣਵਾੜੀ ਦੇ ਕੰਮ ਵੀ ਦੇਖਣੇ ਨੇ, ਅਸੀਂ ਆਪਣੇ ਬੱਚੇ ਵੀ ਪਾਲਣੇ ਨੇ। ਸਾਡੇ ਬਹੁਤ ਸਾਰੀਆਂ ਭੈਣਾਂ ਨੇ ਇੱਦਾਂ ਦੀਆਂ ਨੇ ਜਿਹੜੀਆਂ ਇਸੇ ਤਨਖਾਹ ਦੇ ਉੱਤੇ, ਇਸੇ ਜਿਹੜਾ ਮਾਣ ਭੱਤਾ ਮਿਲਦਾ ਤੇ ਇਸੇ ਤੇ ਗੁਜ਼ਾਰਾ ਕਰਦੀਆਂ ਨੇ। ਪਰ ਸੈਂਟਰ ਸਰਕਾਰ ਨੇ ਬਿਲਕੁਲ ਨਹੀਂ ਸੋਚਿਆ। ਸਾਨੂੰ ਬਹੁਤ ਉਮੀਦ ਸੀ ਇਸ ਵਾਰ ਕਿ ਸਾਨੂੰ ਕੁਝ ਦਿੱਤਾ ਜਾਊ, ਪਰ ਸਾਨੂੰ ਨਹੀਂ ਦਿੱਤਾ ਗਿਆ। ਇਸੇ ਕਰਕੇ ਅਸੀਂ ਇਹ ਬਜਟ ਦੀਆਂ ਕਾਪੀਆਂ ਸਾੜੀਆਂ ਨੇ। ਤੇ
ਕਿੰਨੇ ਬਲਾਕ ਹੈ ਜੀ ਉਰੇ?
ਇੱਥੇ ਸਾਡੇ ਤਿੰਨ ਬਲਾਕ ਨੇ, ਬਰਨਾਲਾ ਬਲਾਕ, ਮਹਿਲ ਕਲਾਂ ਬਲਾਕ ਤੇ ਸਹਿਣਾ ਬਲਾਕ। ਜ਼ਿਲ੍ਹੇ ਵਿੱਚ ਤਿੰਨੇ ਹੀ ਬਲਾਕ ਨੇ, ਤਿੰਨੇ ਬਲਾਕ ਇੱਥੇ ਸ਼ਾਮਲ ਨੇ। ਤੇ ਸਾਡੀਆਂ ਭੈਣਾਂ 'ਚ ਬਹੁਤ ਵੱਡਾ ਇਸ ਚੀਜ਼ ਦਾ ਰੋਸ ਆ ਕਿ ਸਾਨੂੰ ਕੁਝ ਨਹੀਂ ਦਿੱਤਾ ਗਿਆ।
ਅਗਲਾ ਸੰਘਰਸ਼ ਕੀ ਰਹਿਣਾ ਜੀ ਮੰਨ ਲਓ ਨਹੀਂ?
ਅਗਲਾ ਸੰਘਰਸ਼ ਦੇਖਦੇ ਹਾਂ, ਜੇ ਮਤਲਬ ਸਾਡਾ ਇਹ ਸੰਘਰਸ਼ ਪੂਰਾ ਹੁੰਦਾ, ਜੇ ਨਹੀਂ ਮਤਲਬ ਕੋਈ ਸਾਡਾ ਬਣਦਾ, ਤਾਂ ਅਗਲਾ ਸੰਘਰਸ਼ ਅਸੀਂ ਬਹੁਤ ਮਤਲਬ ਜ਼ੋਰਦਾਰ ਕਰਾਂਗੇ, ਜਿਹਦੀ ਜ਼ਿੰਮੇਵਾਰੀ ਸਰਕਾਰਾਂ ਦੀ ਹੋਵੇਗੀ।
ਜੇ ਗੱਲ ਕਰੀਏ ਕੱਲਿਆ ਕੇਂਦਰ ਸਰਕਾਰ ਦੀਆਂ ਕਾਪੀਆਂ ਬਰਨਾਲੇ ਵਿੱਚ ਸਾੜੀਆਂ, ਪੂਰੇ ਪੰਜਾਬ ਭਰ ਵਿੱਚ ਸਾੜੀਆਂ ਜਾ ਰਹੀਆਂ ਜੀ।
ਪੂਰੇ ਇੰਡੀਆ 'ਚ ਸਾੜੀਆਂ ਜਾ ਰਹੀਆਂ ਨੇ ਜੀ। ਆਹ 3 ਦਿਨ ਰੱਖੇ ਨੇ, ਇਹ 3 ਦਿਨਾਂ 'ਚ ਪੂਰੇ ਇੰਡੀਆ ਦੇ ਵਿੱਚ ਕਾਪੀਆਂ ਸਾੜੀਆਂ ਜਾ ਰਹੀਆਂ।
ਹਾਂਜੀ, ਮੇਰਾ ਨਾਮ ਮਨਦੀਪ ਕੌਰ ਹੈ ਜੀ, ਬਰਨਾਲਾ ਬਲਾਕ ਦੀ ਮੈਂ ਪ੍ਰੈਜ਼ੀਡੈਂਟ ਹਾਂ। ਹਾਂਜੀ, ਅੱਜ ਅਸੀਂ ਇੱਥੇ ਤਿੰਨੋਂ ਬਲਾਕ ਇਕੱਠੇ ਹੋਏ ਹਾਂ ਕੇਂਦਰ ਸਰਕਾਰ ਦੇ ਵਿਰੁੱਧ। ਜਿਹੜਾ ਇਹਨਾਂ ਨੇ ਮਤਲਬ ਕਾਪੀਆਂ ਜਿਹੜੀਆਂ ਉਹਨਾਂ ਨੇ ਬਜਟ ਪੇਸ਼ ਕੀਤਾ, ਉਹਦੀਆਂ ਕਾਪੀਆਂ ਅਸੀਂ ਸਾੜੀਆਂ ਗੀਆਂ, ਕਿਉਂਕਿ ਸਾਡਾ ਬਹੁਤ ਜ਼ਿਆਦਾ ਯਾਨੀ ਕਿ ਸਰਕਾਰ ਦੇ ਖਿਲਾਫ ਰੋਸ ਆ, ਕਿਉਂਕਿ ਸਾਨੂੰ ਇਸ ਵਾਰ ਆਸ ਸੀਗੀ ਕਿ ਸ਼ਾਇਦ ਸਰਕਾਰ ਕੁਛ ਕਰੇ, ਸਾਨੂੰ ਬਜਟ ਦੇਵੇ, ਪਰ ਇਸ ਵਾਰ ਵੀ ਉਹਨਾਂ ਨੇ ਕੁਛ ਨਹੀਂ ਦਿੱਤਾ। ਇਸ ਤੋਂ ਬਿਨਾਂ ਯਾਨੀ ਕਿ ਸਾਡਾ ਹੋਰ ਵੀ ਸਾਡੀਆਂ ਯਾਨੀ ਕਿ ਆਂਗਣਵਾੜੀ ਸੈਂਟਰਾਂ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਗਾ। ਜਿਹੜੀ ਹੁਣ ਫੀਡ ਆ ਰਹੀ ਆ ਬੱਚਿਆਂ ਨੂੰ, ਉਹ ਫੀਡ ਵੀ ਬਿਲਕੁਲ ਸਾਫ਼ ਨਹੀਂ ਹੈਗੀ, ਗੰਦੀ ਫੀਡ ਆ ਰਹੀ ਆ। ਜਿਹੜਾ ਦਲੀਆ ਆ ਰਿਹਾ, ਉਹ ਭੁੱਜੀ ਹੋਈ ਕਣਕ ਦਾ ਨਹੀਂ ਹੈਗਾ ਗਾ, ਕਿਉਂਕਿ ਆਪਾਂ ਹਮੇਸ਼ਾ ਦਲੀਆ ਜਿਹੜਾ ਆਪਾਂ ਭੁੰਨੀ ਹੋਈ ਕਣਕ ਦਾ ਬਣਾਉਂਦੇ ਹਾਂ। ਜੇ ਹੁਣ ਕੱਚੀ ਕਣਕ ਦਾ ਦਲੀਆ ਆਪਾਂ ਬੱਚਿਆਂ ਨੂੰ ਦੇਵਾਂਗੇ ਤੇ ਜੇ ਬੱਚੇ ਬਿਮਾਰ ਹੋਣਗੇ, ਉਹਦਾ ਯਾਨੀ ਕਿ ਜਿਹੜਾ ਸਿਹਰਾ ਗਾ ਉਹ ਸਾਡੇ ਸਿਰ ਆਊਗਾ, ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਤੇ, ਕਿਉਂਕਿ ਸਰਕਾਰ ਨੂੰ ਕਿਸੇ ਨੇ ਨਹੀਂ ਪੁੱਛਣਾ ਗਾ। ਇਸ ਕਰਕੇ ਜਿਹੜੀ ਸਰਕਾਰ ਆ ਯਾਨੀ ਕਿ ਇਹ ਬੱਚਿਆਂ ਦੀ ਸਿਹਤ ਨਾਲ ਖਿਲਵਾੜ ਕਰ ਰਹੀ ਆ।
ਇਹਦੇ ਬਾਰੇ ਤੁਸੀਂ ਕਿਸੇ ਨੂੰ ਮੈਸੇਜ ਦਿੱਤਾ ਜੀ ਇਹ ਕਣਕ ਬਾਰੇ ਜਾਂ ਕੁਝ ਵੀ?
ਹਾਂਜੀ ਸਰ, ਅਸੀਂ ਜਾਣੀ ਕਿ ਮਤਲਬ ਮੰਗ ਪੱਤਰ ਵੀ ਦਿੱਤੇ ਨੇ ਕਿਤੇ ਲੋਕਾਂ ਤੋਂ ਸਾਈਨ ਕਰਵਾ ਕਰਵਾ ਕੇ ਵੀ ਜਾਣੀ ਕਿ ਅਸੀਂ ਭੇਜੇ ਨੇਗੇ ਅਗਾਂਹ ਸਰਕਾਰ ਨੂੰ ਕਿ ਜਿਹੜੇ ਲੋਕ ਨੇਗੇ ਇਹ ਨਾਸ਼ਤਾ ਪਸੰਦ ਨਹੀਂ ਕਰਦੇ ਗੇ, ਜਿਹੜਾ ਇਹ ਨਾਸ਼ਤਾ ਹੈਗਾ ਇਹ ਸਾਡਾ ਟ੍ਰਡੀਸ਼ਨਲ ਨਾਸ਼ਤਾ ਨਹੀਂ ਹੈਗਾ ਪੰਜਾਬ ਦਾ, ਅਤੇ ਯਾਨੀ ਕਿ ਲੋਕ ਵੀ ਇਹ ਨਾਸ਼ਤਾ ਲੈਣਾ ਨਹੀਂ ਚਾਹੁੰਦੇ ਹੈਗੇ ਗੇ ਲੋਕ। ਅਤੇ ਕੋਈ ਮਤਲਬ ਪੰਜੀਰੀ ਦੇ ਵਿੱਚ ਯਾਨੀ ਕਿ ਅੱਗੇ ਪਹਿਲਾਂ ਪੰਜੀਰੀ ਆਉਂਦੀ ਸੀ, ਉਹਦੇ ਵਿੱਚ ਦੇਸੀ ਘਿਓ ਹੁੰਦਾ ਸੀਗਾ, ਵਧੀਆ ਮਿਕਦਾਰ ਹੁੰਦੀ ਸੀ ਸਾਰੇ ਸਮਾਨ ਦੀ। ਇਹਦੇ ਵਿੱਚ ਵੀ ਜਿਹੜੀ ਹੁਣ ਪੰਜੀਰੀ ਆਉਂਦੀ ਹੈ, ਉਹਦੇ ਵਿੱਚ ਵੀ ਰਿਫਾਇੰਡ ਦਿੱਤਾ ਹੈਗਾ ਗਾ, ਕੋਈ ਘਿਓ ਨਹੀਂ ਹੈਗਾ ਗਾ, ਯਾਨੀ ਕਿ ਪੰਜੀਰੀ ਵੀ ਬਿਲਕੁਲ ਟੇਸਟੀ ਨਹੀਂ। ਸਰ, ਇਹ ਯਾਨੀ ਕਿ ਜੇ ਕੱਲ੍ਹ ਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਉਹ ਸਿਰਫ ਆਂਗਣਵਾੜੀ ਵਰਕਰ ਅਤੇ ਹੈਲਪਰ ਨੂੰ ਹੀ ਲੋਕ ਕਹਿੰਦੇ ਨੇ, ਸਰਕਾਰ ਨੂੰ ਕੋਈ ਨਹੀਂ ਕਹਿੰਦਾ ਗਾ। ਅਤੇ ਹਾਲਾਂਕਿ ਜਿਹੜੇ ਯਾਨੀ ਕਿ ਇਹ ਬੱਚਿਆਂ ਦੀ ਸਿਹਤ ਦੇ ਨਾਲ ਸਰਕਾਰਾਂ ਹੀ ਖਿਲਵਾੜ ਕਰ ਰਹੀਆਂ ਗੀਆਂ, ਅਤੇ ਜੇ ਕੋਈ ਗੱਲਬਾਤ ਹੁੰਦੀ ਹੈ ਤਾਂ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਆ, ਨਾ ਕਿ ਆਂਗਣਵਾੜੀ ਵਰਕਰ ਅਤੇ ਹੈਲਪਰ ਦੀ।